ਬਠਿੰਡਾ ਦੇ ਗੌਰਮਿੰਟ ਰਜਿੰਦਰਾ ਕਾਲਜ ਦੇ ਵਿਹੜੇ ਦੇ ਵਿੱਚ ਅੱਜ 1950-56 ਦੇ ਪਾਸ ਆਊਟ ਵਿਦਿਆਰਥੀ ਅਤੇ ਨਵੇਂ ਵਿਦਿਆਰਥੀ ਸਾਰੇ ਹੋਏ ਇਕੱਠੇ ਅਤੇ ਇਹਨਾਂ ਵੱਲੋਂ ਮਨਾਇਆ ਗਿਆ ਲੋਹੜੀ ਦਾ ਤਿਉਹਾਰ। ਸ਼ਨੀਵਾਰ ਨੂੰ 2 ਵਜੇ ਦੇ ਲਗਭਗ ਗੌਰਮਿੰਟ ਰਜਿੰਦਰਾ ਕਾਲਜ ਦੇ ਸਾਬਕਾ ਪ੍ਰਿੰਸੀਪਲ ਡਾਕਟਰ ਸੁਰਜੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਇੱਕ ਜਿਹੜੇ ਆਪਣਾ ਪੁਰਾਣੇ ਵਿਦਿਆਰਥੀਆਂ ਨੂੰ, ਉਹਨਾਂ ਨੂੰ ਸਾਰਿਆਂ ਨੂੰ ਇੱਥੇ ਇਕੱਠਾ ਕੀਤਾ ਗਿਆ ਹੈ, ਭਾਵੇਂ ਉਹ 1950 ਦੇ ਵਿਦਿਆਰਥੀ ਹੋਣ, ਭਾਵੇਂ 1956 ਦੇ ਵਿਦਿਆਰਥੀ ਹੋਣ, ਭਾਵੇਂ ਅੱਜ ਦੇ ਵਿਦਿਆਰਥੀ ਹੋਣ। ਅੱਜ ਉਹਨਾਂ ਵੱਲੋਂ ਇੱਕ ਲੋਹੜੀ ਦਾ ਤਿਉਹਾਰ ਆਪਣਾ ਰਜਿੰਦਰਾ ਕਾਲਜ ਦੇ ਵਿਹੜੇ ਦੇ ਵਿੱਚ ਮਨਾਇਆ ਗਿਆ। ਇਸ ਨੂੰ ਦਿਖਾ ਰਹੇ ਹਾਂ, ਜਿੱਥੇ ਅੱਜ ਉਹਨਾਂ ਵੱਲੋਂ ਆਪਣੀਆਂ ਪੁਰਾਣੀਆਂ ਯਾਦਾਂ ਨੇ ਜਿਹੜੀਆਂ ਉਹ ਤਾਜ਼ੀਆਂ ਕੀਤੀਆਂ ਵੀ ਆਪਾਂ ਗਈਆਂ। ਪੁਰਾਣੇ ਸਟੂਡੈਂਟ ਜਿੱਥੇ ਆਪਸ ਵਿੱਚ ਮਿਲੇ, ਉਹਨਾਂ ਵੱਲੋਂ ਇਹ ਆਪਣਾ ਵੀ ਆਪਣਾ ਗਲਵੱਕੜੀ ਪਾ ਕੇ ਉਹਨਾਂ ਵੱਲੋਂ ਮਿਲਿਆ ਗਿਆ ਕਿ ਉੱਥੇ ਇੱਥੇ ਆ ਕੇ ਉਹਨਾਂ ਵੱਲੋਂ ਇਹ ਆਪਣਾ ਇੱਥੇ ਆ ਕੇ ਇਹਨਾਂ ਨੂੰ ਆਪਣੀਆਂ ਪੁਰਾਣੀਆਂ ਯਾਦਾਂ ਜਿਹੜੀਆਂ ਉਹ ਇਹਨਾਂ ਵੱਲੋਂ ਤਾਜ਼ੀਆਂ ਕੀਤੀਆਂ ਗਈਆਂ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਗੌਰਮਿੰਟ ਰਜਿੰਦਰਾ ਕਾਲਜ ਦੇ ਵਿਹੜੇ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਪੁਰਾਣੇ ਜਿਹੜੇ ਵਿਦਿਆਰਥੀ ਸਨ, ਜਿਹੜੇ ਇਸ ਆਪਣਾ ਕਾਲਜ ਦੇ ਵਿੱਚੋਂ, ਭਾਵੇਂ ਉਹ 1950 ਦੇ ਵਿੱਚ ਹੋਣ, ਭਾਵੇਂ 51 ਹੋਵੇ, ਭਾਵੇਂ 56 ਹੋਵੇ, ਜਿਹੜੇ ਆਪਣਾ ਪੁਰਾਣੇ ਵਿਦਿਆਰਥੀ ਸਨ, ਉਹ ਅੱਜ ਇਸ ਵਿਹੜੇ ਦੇ ਵਿੱਚ ਇਕੱਠੇ ਹੋਏ ਅਤੇ ਉਹਨਾਂ ਵੱਲੋਂ ਅੱਜ ਰਲ ਮਿਲ ਕੇ ਉਹਨਾਂ ਵੱਲੋਂ ਇਹ ਲੋਹੜੀ ਦਾ ਤਿਉਹਾਰ ਆਪਣਾ ਗੌਰਮਿੰਟ ਰਜਿੰਦਰਾ ਕਾਲਜ ਦੇ ਵਿਹੜੇ ਦੇ ਵਿੱਚ ਸੈਲੀਬ੍ਰੇਟ ਕੀਤਾ ਗਿਆ।
ਮੈਂ ਗੋਬਿੰਦ ਲਾਲ, 80-81 ਦਾ ਇਸ ਦਾ ਸਟੂਡੈਂਟ ਹੈ ਤੇ ਸੀਆਰ ਵੀ ਰਿਹਾ ਔਰ ਸਾਨੂੰ ਅੱਜ ਇੰਨਾ ਮਾਣ ਮਹਿਸੂਸ ਹੋ ਰਿਹਾ ਹੈ, ਜਿਹੜਾ ਕਿ ਪ੍ਰਿੰਸੀਪਲ ਸਾਹਿਬ ਜਿਹੜੇ ਸੁਰਜੀਤ ਸਿੰਘ ਜੀ ਇੱਥੋਂ ਦੇ ਪ੍ਰਿੰਸੀਪਲ ਰਹਿ ਚੁੱਕੇ ਨੇ ਔਰ 12-13 ਕਾਲਜਾਂ ਦਾ ਵੀ ਉਹਨਾਂ ਨੇ ਆਫੀਸ਼ੀਏਟ ਕੀਤਾ ਹੈ। ਮੈਂ ਇੰਨਾ ਮਾਣ ਮਹਿਸੂਸ ਕਰ ਰਿਹਾ ਜਿਸ ਤਰ੍ਹਾਂ ਕਿ ਅਸੀਂ 81-82 ਦੇ ਵਿੱਚ ਸਟੂਡੈਂਟ, ਅੱਜ ਉਹ ਫੀਲਿੰਗ ਹੋ ਰਹੀ ਹੈ ਸਾਨੂੰ ਕਿ ਇੰਨਾ ਆਨੰਦ ਆ ਰਿਹਾ ਹੈ ਕਿ ਜੋ ਅਸੀਂ ਉਸ ਟਾਈਮ ਦੇ ਵਿੱਚ ਇੱਧਰ ਇੱਥੇ ਹੱਸਦੇ, ਨੱਚਦੇ, ਟੱਪਦੇ, ਖੇਡਦੇ, ਜਵਾਨੀ ਮਾਣਦੇ ਸੀ, ਅੱਜ ਅਸੀਂ ਉਸ ਬਚਪਨ ਦੇ ਵਿੱਚ ਹੀ ਮਹਿਸੂਸ ਕਰ ਰਹੇ ਹਾਂ। ਔਰ ਇੱਕ ਮਾਣ ਜ਼ਰੂਰ ਮਹਿਸੂਸ ਹੋ ਰਿਹਾ ਹੈ ਕਿਉਂਕਿ ਜਦੋਂ ਦੇ ਰਿਟਾਇਰਮੈਂਟ ਤੋਂ ਬਾਅਦ ਰਜਿੰਦਰਾ ਕਾਲਜ ਦੇ ਨਾਲ ਨਾਲ ਸਟੇਡੀਅਮ ਦੇ ਵਿੱਚ ਜੋ ਕੰਮ ਕਰਨ ਦਾ, ਸੇਵਾ ਕਰਨ ਦਾ ਮੌਕਾ ਮਿਲਿਆ, ਉਹ ਦੁੱਬੇ ਜੀ ਸਾਹਿਬ ਦੇ ਨਾਲ ਮੇਰਾ ਬਹੁਤ ਇਹਨਾਂ ਨੇ ਸਹਿਯੋਗ ਦਿੱਤਾ, ਟਰੈਕ ਬਣਵਾਇਆ ਤੇ ਈਵਨ ਕਿ ਕਮੇਟੀ ਵੀ ਇੱਥੋਂ ਜਵਾਬ ਦੇ ਗਈ ਸੀ ਕਿ ਇੱਥੇ ਜਿਹੜਾ ਹੈ ਇਹ ਜਿਮ ਨਹੀਂ ਲੱਗੂਗਾ, ਲੇਕਿਨ ਓਪਨ ਜਿਮ ਵੀ ਲਵਾਇਆ ਔਰ ਸਾਥੀਆਂ ਦੀ ਸਹਾਇਤਾ ਦੇ ਨਾਲ 1.5 ਲੱਖ ਰੁਪਏ ਲਾ ਕੇ ਉੱਥੇ ਅਸੀਂ ਕੱਚਾ ਟਰੈਕ ਬਣਾਇਆ, ਇੱਟਾਂ ਲਵਾਈਆਂ ਔਰ ਇੰਨਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਅੱਜ ਵੀ ਐਂ ਜੀ ਕਰਦਾ ਹੈ ਕਿ ਹੋਰ ਵੀ ਜਿੰਨੀ ਵੀ ਸੇਵਾ ਕਰ ਸਕਦੇ ਹਾਂ ਇਸ ਰਜਿੰਦਰਾ ਦੀ, ਅਸੀਂ ਰਜਿੰਦਰੀਅਨ ਬਣ ਕੇ ਰਹੀਏ ਤੇ ਹੋਰ ਅੱਗੇ ਇਸ ਨੂੰ ਅਗਾਂਹ ਬੁਲੰਦੀਆਂ ਤੇ ਲੈ ਕੇ ਜਾਈਏ। ਧੰਨਵਾਦ।
ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਜੱਗਾ ਸਿੰਘ ਬਰਾੜ।
ਕਿਹੜਾ ਪਿੰਡ ਹੈ?
ਪਿੰਡ ਬੁਰਜ ਮਹਿਮਾ, ਨਾਓ ਐਟ ਬਠਿੰਡਾ, 100 ਫੁੱਟੀ ਰੋਡ ਤੇ।
ਕਿਹੜੇ ਸੰਨ ਦੇ ਤੁਸੀਂ ਇੱਥੇ?
ਸੰਨ 1970 ਦੇ ਸ਼ਹਿਰ ਤੋਂ ਲੈ ਕੇ ਸੰਨ 1970 ਤੱਕ।
ਤੇ ਹੁਣ ਫਿਰ ਜਦੋਂ ਆਏ ਹੋ ਕਾਲਜ ਦੇ ਵਿੱਚ ਅੱਜ, ਫਿਰ ਕਿੰਨੀ ਖੁਸ਼ੀ ਹੋਈ?
ਮੈਨੂੰ ਖੁਸ਼ੀ ਤਾਂ ਹਰ ਕੇ ਮੈਂ ਜਦੋਂ ਮੀਟ ਹੁੰਦੀ ਹੈ, ਐਥਲੈਟਿਕਸ ਮੀਟ ਹੁੰਦੀ ਹੈ, ਖੇਡਾਂ ਹੁੰਦੀਆਂ, ਹਰ ਕੇ ਵਾਰੀ ਆਉਣਾ ਇੱਥੇ। ਬੜੀ ਇੱਜ਼ਤ ਕਰਦੇ ਸਾਰਾ ਸਟਾਫ, ਲਾ ਪ੍ਰਿੰਸੀਪਲ ਤਾਈਂ ਸਾਰਾ ਕੁਝ ਕਰਦੇ ਆ, ਬਹੁਤ ਹੀ ਜ਼ਿਆਦਾ ਹੱਦੋਂ ਵੱਧ ਕਰਦੇ ਆ ਇਹ।
ਕਿ ਪੁਰਾਣੇ ਬੱਚੇ ਸੀ ਜਿਹੜੇ ਆਪੋ ਤੁਹਾਡੇ ਨਾਲ ਸਟੂਡੈਂਟ ਸੀ ਜਿਹੜੇ ਪੁਰਾਣੇ, ਉਹ ਮਿਲੇ ਅੱਜ ਕੀ?
ਮੈਨੂੰ ਕੋਈ ਨਹੀਂ ਮਿਲਿਆ, ਮੈਂ 71 ਵਾਲਾ ਮਿਲਿਆ ਸੀ ਇੱਕ।
70 ਵਾਲਾ ਕੋਈ ਨਹੀਂ ਮਿਲਿਆ ਮੈਨੂੰ।
ਤੇ ਅੱਜ ਫਿਰ ਕਿੰਨੀ ਖੁਸ਼ੀ ਹੋਈ ਲੋਹੜੀ ਤੇ?
ਮੈਨੂੰ ਤਾਂ ਖੁਸ਼ੀ ਤਾਂ ਬਹੁਤ ਹੀ ਜ਼ਿਆਦਾ ਹੁੰਦੀ ਹੈ। ਮੈਂ ਤਾਂ ਜਦੋਂ ਇੱਥੇ ਕਾਲਜ ਦੇ ਆਉਣਾ ਨਾ, ਮੈਨੂੰ ਤਾਂ ਉਦੋਂ ਹੀ ਖੁਸ਼ੀ ਆਪਣਾ ਪੱਬ ਨਹੀਂ ਲੱਗਦਾ, ਤਾਂ ਟੱਪਦਾ ਤੁਰਿਆ ਆਉਣਾ ਮੈਂ। 78 ਕੁ ਸਾਲ ਦੀ ਮੇਰੀ ਉਮਰ ਹੋਈ ਹੈ, ਕੋਈ ਖਾਸ ਤਾਂ ਹੈ ਨਹੀਂ ਗੀ, ਪਰ ਫਿਰ ਵੀ ਵਧੀਆ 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 ਹੀ ਵਧੀਆ। ਹਾਂ।
ਜਦੋਂ ਤੁਸੀਂ ਇੱਥੋਂ ਲੰਘਦੇ ਹੋ ਗੇਟ ਦੇ ਮੂਹਰੇ
ਮੈਂ ਤਾਂ ਹਾਂ, ਮੈਂ ਆਖਦਾ ਮੇਰਾ ਕਾਲਜ ਹੈ, ਮੇਰਾ ਕਾਲਜ ਹੈ। ਆਇਆ ਕਿ ਕੋਈ ਉਹ ਪਹਿਲਾਂ ਤਾਂ ਮੈਨੂੰ ਜਦੋਂ ਆਏ ਸੀ ਨਾ, ਉਹ ਇੱਕ ਪ੍ਰੋਫੈਸਰ, ਉਹ ਮੈਨੂੰ ਆਖਣ, "ਸਰਦਾਰ ਜੀ।" ਮੈਂ ਕਹਾਂ, "ਓਏ ਪ੍ਰੋਫੈਸਰ ਆ ਗਿਆ, ਬਚ ਗਿਆ।" ਕਹਿੰਦੇ ਨਾ ਇਹਨੂੰ ਟੱਪਣ ਦੇ, ਉਹਨੂੰ ਟੱਪਣ ਦੇ, ਪੁਰਾਣਾ ਬੰਦਾ। ਬਹੁਤ ਖੁਸ਼ ਹੁੰਦਾ ਚੱਲ। ਮੈਂ
ਗੱਲ ਕਰੀਏ, ਤੁਹਾਡੇ ਬੱਚੇ ਵੀ ਇਸੇ ਕਾਲਜ ਪੜ੍ਹੇ?
ਇਸੇ ਕਾਲਜ ਦੇ ਵਿੱਚ ਉਹ ਐਮਐਸਸੀ ਯੂਨੀਵਰਸਿਟੀ ਚ ਫਸਟ ਆਇਆ ਫਿਜ਼ਿਕਸ ਚੋਂ, ਉਹ ਵੀ ਇੱਥੇ ਪੜ੍ਹ ਕੇ ਗਿਆ। ਉਹਨੂੰ ਇੱਕੋ ਗੱਲ ਦੱਸੀ ਸੀ, ਇੱਧਰ ਨਾ ਝਾਕੀਂ ਖੱਬੇ ਪਾਸੇ, ਇੱਧਰ ਕੁੜੀਆਂ ਹੁੰਦੀਆਂ, ਬਸ ਇੰਨਾ ਹੀ ਬਹੁਤ ਹੈ। ਇੰਨਾ ਹੀ ਸਾਡੇ ਪ੍ਰਿੰਸੀਪਲ ਨੇ ਗੁਰਸੇਵਕ ਸਿੰਘ ਨੇ ਆਖਿਆ ਸੀ। ਉਸੇ ਗੱਲ ਨੂੰ ਲੈ ਕੇ ਮੈਂ ਡਬਲ ਐਮਏ ਵੀ ਕਰ ਲਈ, ਮੈਂ ਸਾਰਾ ਕੁਝ ਹੋ ਗਿਆ।
ਪੁਰਾਣੇ ਜਿਹੜੇ ਇੱਥੇ ਸੀ ਵੀ ਸੀਗੇ ਤੁਹਾਡੇ ਜਿਹੜੇ ਉਹ ਸੀ ਆਪਣਾ ਪ੍ਰੋਫੈਸਰ, ਉਹਨਾਂ ਦੇ ਕੋਈ ਨਾਮ ਦੱਸੋ।
ਹਾਂ, ਪ੍ਰੋਫੈਸਰ ਕਰਮ ਸਿੰਘ ਜੀ, ਪ੍ਰਿੰਸੀਪਲ ਗੁਰਸੇਵਕ ਸਿੰਘ ਜੀ ਤੇ ਸੀ ਸਾਹਾ, ਉਹ ਫੌਜੀ ਬਹੁਤ ਤਗੜਾ ਵਧੀਆ ਪ੍ਰੋਫੈਸਰ ਸੀਗਾ।
ਤਜਰਬਾ ਕੋਈ ਪੁਰਾਣਾ ਸਾਡੇ ਸਾਂਝਾ ਕਰੋ ਜੀ ਸਾਡੇ ਨਾਲ।
ਤਜਰਬਾ ਤਾਂ ਇਹ ਹੈ, ਬਸ ਜੇ ਤੁਸੀਂ ਵਿਖਾਵਾ ਨਹੀਂ ਨਾ ਕਰੋਗੇ, ਜੇ ਮਿਹਨਤ ਕਰੋਗੇ, ਤਾਂ ਤਾਂ ਹੀ ਤੁਸੀਂ ਜ਼ਿੰਦਗੀ ਦੇ ਵਿੱਚ ਵਧੀਆ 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 ਰਹੋਗੇ। ਜੇ ਵਿਖਾਵੇ ਵਾਸਤੇ, ਅਸੀਂ ਟੌਰ ਕੱਢਣ ਵਾਸਤੇ ਕਿਸੇ ਨੇ ਨਹੀਂ ਵੇਖਣਾ। ਤੁਹਾਡੇ ਗੁਣ ਹੋਣਾ ਚਾਹੀਦਾ ਹੈ, ਖੇਡ ਵਾਲਾ ਹੋਵੇ, ਤੁਹਾਡੇ ਗਾਉਣ ਵਾਲਾ ਹੋਵੇ, ਕੋਈ ਵੀ ਹੋਵੇ। ਹੋਰ ਦੱਸੋ।
ਹੋਰ ਕੁਝ ਕਹਿਣਾ ਚਾਹੁੰਦੇ ਸਾਡੇ?
ਬਸ ਮਿਹਰਬਾਨੀ, ਇੰਨਾ ਹੀ ਵਾਧੂ, ਮੈਨੂੰ ਖੁਸ਼ੀ ਬਹੁਤ ਹੈ। ਮੈਂ ਪਤਾ ਸੀ ਵੀ ਸਾਲ ਦੋ ਸਾਲ ਨੂੰ ਮਰਨਾ ਮੈਂ, ਇਸੇ ਕਰਕੇ ਮੈਂ ਬੜੀ ਖੁਸ਼ੀ ਹੋਈ ਹੈ ਕਿ ਇੰਨੇ ਇਕੱਠੇ ਹੋਏ ਆ।
ਪੁਰਾਣਾ ਦੋਸਤ ਕੋਈ ਮਿਲਿਆ ਫਿਰ?
ਨਹੀਂ, ਮੈਨੂੰ ਮਿਲਿਆ ਨਹੀਂ। ਕਸਰ ਵਾਲਾ ਮਿਲਿਆ ਸੀਗਾ, ਉਹ ਵੀ ਮੇਰੇ ਮਗਰੋਂ ਸੀ ਵਿਚਾਰਾ, ਉਹ ਵੀ ਇੱਧਰ ਸਾਇੰਸ ਵਾਲੇ ਪਾਸੇ ਸੀ, ਉਹ ਘੱਟ ਆਉਂਦੇ ਹੁੰਦੇ ਸੀਗੇ। ਜਾਂ ਮੈਂ ਉਹ ਸਾਰੇ ਕਮਰੇ ਵੇਖ ਕੇ ਆਇਆ, ਮੈਨੂੰ ਤਾਂ ਉਹ ਕਮਰੇ ਨੂੰ ਵੇਖ ਵੇਖ ਚਾਅ ਚੜ੍ਹੀ ਜਾਵੇ। ਆ ਮੇਰੇ ਉਹ ਜਵਾਕ ਆਖਣ, ਇਹ ਸੀ, ਮੈਂ ਕਿਹਾ ਮੇਰੇ ਸੀ ਕਮਰੇ, ਹੁਣ ਤਾਂ ਤੁਹਾਡੇ ਆ, ਪਹਿਲਾਂ ਮੇਰੇ ਸੀਗੇ। ਹਾਂ।
ਗੱਲ ਕਰੀਏ ਉਸ ਟਾਈਮ ਦੀਆਂ ਕੋਈ ਖੇਡਾਂ ਇਹੋ ਜਿਹੀਆਂ ਸੀ ਜਿਹੜੀਆਂ ਅੱਜ ਕੱਲ੍ਹ ਦੇ ਬੱਚੇ ਭੁੱਲ ਚੁੱਕੇ ਖੇਡਾਂ ਨੂੰ?
ਭੁੱਲ ਚੁੱਕੇ, ਵੇਖੋ, ਕਬੱਡੀ ਨਹੀਂ ਭੁੱਲ ਸਕਦੀ। ਕਬੱਡੀ ਦਾ ਮੈਂ ਕੈਪਟਨ ਸੀ ਉਸ ਸੰਨ 1970 ਚ ਇਸ ਕਾਲਜ ਦੇ, ਬੈਸਟ ਐਥਲੀਟ ਸੀ। ਅੱਛਾ, ਇਸ ਕਰਕੇ ਉਹ ਖੇਡਾਂ ਨਹੀਂ ਭੁੱਲ ਸਕਦੀਆਂ। ਮੈਨੂੰ ਯਾਦ ਹੈ, ਹੁਣ ਵੀ ਮੈਂ ਖੇਡਾਂ ਤੇ ਇੱਥੇ ਆਉਣਾ ਹੀ ਆਉਣਾ ਹੈ। ਸਾਲ ਤੋਂ ਆਵਾਂ। ਫਿਜ਼ੀਕਲ ਵਾਲੇ ਵੀ ਚੱਲ ਜਗਜੀਵਨ ਕੌਰ ਆ, ਪਹਿਲਾਂ ਹੁੰਦੇ ਆ, ਸਰਜੀਤ ਸਿੰਘ ਜਿਹੜਾ ਪ੍ਰਿੰਸੀਪਲ ਆ, ਇਹ ਵੀ ਹੁੰਦੇ ਸੀਗੇ। ਪਹਿਲਾਂ ਮੈਨੂੰ ਸੱਦਣਾ ਇਹਨਾਂ ਨੇ, ਹੈਂ। ਫਿਰ ਮੈਂ ਕਿਹਾ ਯਾਰ ਇੱਕ ਹੱਸਣ ਲੱਗ ਗਏ, ਮੈਨੂੰ ਸਾਡੇ ਦੇ ਕਾਲਜ ਦੇ ਫੰਡ ਨਹੀਂ ਦਿੰਦੇ। ਮੈਂ ਕਿਹਾ ਜਿਹੜਾ ਕੁਛ ਜਵਾਕਾਂ ਨੂੰ ਤੁਸੀਂ ਦੇਣਾ ਹੈ ਨਾ, ਸ਼ੀਲਡਾਂ ਦੇਣੀਆਂ, ਮੈਂ ਦੇਊਂ ਬੇਸ਼ੱਕ, ਮੈਨੂੰ ਪ੍ਰੇਮ ਹੈ, ਮੈਂ ਮੇਰੇ ਕਾਲਜ ਦੇ ਵਧਣ ਸਹੀ, ਮੇਰੇ ਬੁੱਲਣ ਸਹੀ, ਮੇਰੇ ਸਟੂਡੈਂਟ।
ਚਾਅ ਅੱਜ ਤੁਹਾਨੂੰ ਇਸ ਤਰ੍ਹਾਂ ਲੱਗ ਰਿਹਾ ਜਿਵੇਂ
ਮੈਨੂੰ ਐਂ ਲੱਗਾ ਮੈਂ ਉੱਡ ਜਾ ਤਾਹਾਂ ਨੂੰ, ਤਾਹਾਂ ਨੂੰ ਉੱਡ ਜਾ।
ਵਿਆਹ ਜਿਹੜਾ ਚਾਅ ਹੋਇਆ।
ਕਿਹੜਾ ਵਿਆਹ? ਵਿਆਹ ਉਹ ਤਾਂ ਥੋੜੇ ਹੁੰਦੇ ਆ, ਉਹ ਤਾਂ ਲੌਂਕੇ ਰਹਿੰਦੇ ਆ, ਕੋਈ ਸ਼ਰਾਬ ਪੀਣ ਨੂੰ, ਕੋਈ ਇੱਧਰ ਨੂੰ ਭੱਜਣ ਨੂੰ, ਉਹ ਕਿਹੜੇ ਵਿਆਹ ਹੁੰਦੇ ਆ? ਆਹ ਵਿਆਹ ਹੈ, ਵਰਤ ਨੂੰ ਚਿੱਤ ਕਰਦਾ ਹੈ। ਬਿਨਾਂ ਪੀਤੇ ਤੋਂ, ਪੀ ਕੇ ਤਾਂ ਸਾਰੇ ਨੱਚੀ ਜਾਂਦੇ, ਪੀਤੀ ਨਹੀਂ ਕਦੇ।
ਹਾਂਜੀ ਜੀ, ਕੀ ਨਾਮ ਹੈ ਤੁਹਾਡਾ ਕੀ?
ਮੇਰਾ ਨਾਮ ਵਿਜੇ ਭੱਟ ਹੈ। ਮੈਂ 1983 ਤੋਂ 87 ਦਾ ਇਸ ਕਾਲਜ ਦਾ ਮੈਂ ਵਿਦਿਆਰਥੀ ਹਾਂ। ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਜੋ ਦੇਖਿਆ ਹੰਭਲਾ ਮਾਰਦਾ ਇਕੱਠ ਸਾਡੇ ਪੁਰਾਣੇ ਵਿਦਿਆਰਥੀਆਂ ਦਾ, ਬਹੁਤ ਖੁਸ਼ੀ ਹੋਈ ਤੇ ਮੈਂ ਸਾਰੇ ਪ੍ਰਬੰਧਕਾਂ ਨੂੰ ਤੇ ਸਾਰੇ ਵਿਦਿਆਰਥੀਆਂ ਨੂੰ, ਸਮੂਹ ਪੱਤਰਕਾਰ ਭਾਈਚਾਰੇ ਨੂੰ, ਸਭ ਨੂੰ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਇਹ ਪ੍ਰੋਗਰਾਮ ਦੇ ਵਿੱਚ ਆ ਕੇ ਸ਼ਿਰਕਤ ਕੀਤੀ ਹੈ। ਮੈਂ ਨਮਨ ਕਰਦਾ, ਪ੍ਰਣਾਮ ਕਰਦਾ ਇਸ ਧਰਤ ਨੂੰ, ਜਿਸ ਮਹਾਨ ਧਰਤ ਨੇ ਸਾਨੂੰ ਇਸ ਕਾਬਲ ਬਣਾਇਆ ਕਿ ਅਸੀਂ ਆਪਣੇ ਬੱਚਿਆਂ ਨੂੰ ਪਾਲ ਪੋਸ ਕੇ ਵੱਡਾ ਕਰ ਰਹੇ ਹਾਂ ਤੇ ਕੋਈ ਕੁਛ ਨਾ ਕੁਛ ਹੋਰ ਵੀ ਅਸੀਂ ਸਮਾਜ ਦੇ ਖੇਤਰ ਦੇ ਵਿੱਚ ਚੰਗੇ ਕੰਮ ਕਰਨ ਵਾਸਤੇ ਇੱਥੋਂ ਦੇ ਅਸੀਂ ਉਪਰਾਲੇ ਕਰ ਰਹੇ ਹਾਂ।
ਹੁਣ ਤੱਕ ਤੁਹਾਡੇ ਇਸ ਪਰਿਵਾਰ ਦੇ ਕਿੰਨੇ ਮੈਂਬਰ ਬਣ ਚੁੱਕੇ ਹੋ?
ਐਸ ਦੇ ਜਿਵੇਂ ਦੱਸਦੇ ਆ, ਅਹੁਦੇਦਾਰ ਦੱਸਣ ਅਨੁਸਾਰ ਅਹੁਦੇਦਾਰਾਂ ਦੇ ਲਗਭਗ 40,000 ਤੋਂ ਕ੍ਰਾਸ ਇੱਕ ਫੇਸਬੁੱਕ ਦੇ ਇਹ ਸਾਡੇ ਜਿਹੜੇ ਆ ਮੈਂਬਰ ਕ੍ਰਾਸ ਕਰ ਚੁੱਕੇ ਨੇ।
ਮੇਰਾ ਨਾਮ ਅਵਤਾਰ ਸਿੰਘ ਜੀ।
ਅੱਜ ਦਾ ਪ੍ਰੋਗਰਾਮ ਜਿਹੜਾ ਹੋਇਆ, ਕੀ ਪ੍ਰੋਗਰਾਮ?
ਅੱਜ ਦਾ ਜਿਹੜਾ ਪ੍ਰੋਗਰਾਮ ਸੀ ਜੀ, ਉਹ ਜਿਹੜੇ ਸਾਡੇ ਰਜਿੰਦਰਾ ਕਾਲਜ ਦੇ ਪੁਰਾਣੇ ਸਟੂਡੈਂਟ ਹੈ, ਉਹਨਾਂ ਨੂੰ ਇਕੱਠੇ ਕਰਨ ਦਾ ਇੱਕ ਤਕੱਦਰ ਕੀਤਾ ਸੀ ਛੋਟਾ ਜਿਹਾ, ਉਹ ਲੋਹੜੀ ਦੇ ਰੂਪ ਦੇ ਵਿੱਚ ਅਸੀਂ ਮਨਾਇਆ।
ਕਿਹੜੇ ਸੰਨ ਤੋਂ ਲੈ ਕੇ ਅੱਜ ਇੱਥੇ ਆਏ ਆ ਜੀ?
ਅੱਜ 54, 55 ਦੇ ਪਾਸ ਆਊਟ ਵੀ ਆਏ ਆ ਜੀ, ਜਿਹਨਾਂ ਦੀ ਉਮਰ 95 ਸਾਲ ਹੈ, ਕਈਆਂ ਦੀ 90 ਸਾਲ ਵਾਲੇ ਵੀ ਆਏ ਆ, 80 ਸਾਲ ਵਾਲੇ ਵੀ ਆਏ ਆ, ਕੋਈ 75 ਚ ਪਾਸ ਆਊਟ ਹੈ, ਕੋਈ 92 ਦਾ ਪਾਸ ਆਊਟ ਹੈ, ਹਰੇਕ ਤਰ੍ਹਾਂ ਦੇ ਮਤਲਬ ਜਿਹੜੇ ਹਨਗੇ ਰਜਿੰਦਰਾ ਕਾਲਜ ਦੇ ਸਟੂਡੈਂਟ। ਉਹ ਹੁਣ ਅੱਜ ਕੀ ਹੈ, ਉਹ ਕੋਈ ਮਾਇਨੇ ਨਹੀਂ ਰੱਖਦਾ, ਚਾਹੇ ਉਹ ਕੋਈ ਪ੍ਰੋਫੈਸਰ ਹੈ, ਸਾਡੇ ਦੋਸਤ ਹੈ, ਕੋਈ ਇਨਕਮ ਟੈਕਸ 'ਚ ਹੈ ਕੋਈ, ਪਰ ਇੱਥੇ ਅਸੀਂ ਸਾਰਿਆਂ ਨੂੰ ਸਟੂਡੈਂਟ ਦੇ ਤੌਰ ਤੇ ਸੱਦਾ ਦਿੱਤਾ, ਉਹ ਸਟੂਡੈਂਟ ਬਣ ਕੇ ਆਏ ਹੈ।
ਇਹਨਾਂ ਨੂੰ ਇਕੱਠੇ ਕਰਨ ਦਾ ਉਪਰਾਲਾ ਕਿਸ ਤਰ੍ਹਾਂ ਢੰਗ ਨਾਲ ਕੀਤਾ ਗਿਆ?
ਇਹ ਸਰ ਸਾਡੀ ਜਿਹੜੀ ਹੈਗੀ ਹੈ ਰਜਿੰਦਰਾ ਕਾਲਜ ਦੇ ਓਲਡ ਸਟੂਡੈਂਟ ਦੀ ਇੱਕ ਸੁਸਾਇਟੀ ਬਣੀ ਹੋਈ ਹੈ ਰੋਸ ਦੇ ਨਾਂ ਤੇ, ਰਜਿੰਦਰਾ ਓਲਡ ਸਟੂਡੈਂਟ ਸੁਸਾਇਟੀ। ਉਹਦੇ ਜਿਹੜਾ ਹੈਗਾ ਆਪਣਾ ਸਾਰਾ ਸਮਾਗਮ, ਉਹ ਇਹਨਾਂ ਦਾ ਕਾਲਜ ਦਾ ਜਨਮ ਦਿਨ ਵੀ ਮਨਾਉਂਦੇ ਆ, ਉਦੋਂ ਵੀ ਅਸੀਂ ਜਿਹੜਾ ਫਾਊਂਡੇਸ਼ਨ ਡੇ ਹੈ ਉਹ ਮਨਾਉਂਦੇ ਆ ਜੀ ਅਗਸਤ ਦੇ ਵਿੱਚ। ਤੇ ਇੱਕ ਹੁਣ ਅਸੀਂ ਫਿਰ ਜਿਹੜੇ ਵਿਦਿਆਰਥੀਆਂ ਦੀ ਡਿਮਾਂਡ ਸੀਗੀ ਵੀ ਅਸੀਂ ਮਿਲ ਨਹੀਂ ਸਕਦੇ ਬਹੁਤ ਇੱਕ ਦੂਜੇ ਨੂੰ, ਤਾਂ ਉਹਦੇ ਸਬੰਧ ਦੇ ਵਿੱਚ ਅਸੀਂ ਸਾਰਿਆਂ ਨੇ ਮੀਟਿੰਗ ਕਰਕੇ ਮੈਂਬਰ ਸਾਹਿਬਾਨ ਹੈ ਜਿਹੜੇ, ਜਿਹੜੇ ਸਾਡੇ ਪੈਟਰਨ ਹੈ, ਪ੍ਰਿੰਸੀਪਲ ਹੈ, ਉਹਨਾਂ ਨੂੰ ਸਾਰਿਆਂ ਨੂੰ ਸਹਿਯੋਗ ਨਾਲ ਇਹ ਜਿਹੜਾ ਸੀਗਾ ਪੂਰਾ ਫੰਕਸ਼ਨ ਉਲੀਕਿਆ ਸੀ।
ਹੈਲਪ ਦਾ ਕਿੰਨੇ ਕੁ ਮੈਂਬਰ ਬਣ ਚੁੱਕੇ?
ਹੈਲਪ ਦਾ, ਬੱਚਿਆਂ ਦੀ ਹੈਲਪ ਦਾ।
ਕਿਵੇਂ?
ਰੋਸ ਦੇ ਹੁਣ ਤੱਕ ਕਿੰਨੇ ਕੁ ਮੈਂਬਰ?
ਔਰ ਉਹ ਇਹਦਾ ਹੁਣ ਤੱਕ 350 ਮੈਂਬਰ ਪਰਮਾਨੈਂਟ ਹੈ ਜੀ। ਬਾਕੀ ਸਮੇਂ-ਸਮੇਂ ਤੇ ਮਦਦ ਕਰਦੇ ਰਹਿੰਦੇ ਆ। ਅੱਜ ਵੀ ਡਰਾਈਵ ਖੁੱਲ੍ਹੀ ਹੈ, ਹੁਣ ਮੈਂਬਰ ਬਣ ਰਹੇ ਆ, ਸਾਹਮਣੇ ਟੇਬਲ ਲੱਗਿਆ ਹੋਇਆ। ਤੇ ਜਿਹੜੀ ਹੈਗੀ ਹੈ ਰੋਸ, ਉਹਦੇ ਵੱਲੋਂ ਕਾਫੀ ਤਰ੍ਹਾਂ ਦੇ ਇੱਥੇ ਰਜਿੰਦਰਾ ਕਾਲਜ ਦੇ ਵਿੱਚ ਐਕਟੀਵਿਟੀਜ਼ ਹੁੰਦੀਆਂ। ਜਿਵੇਂ ਉਹਦੇ 'ਚ ਕੀ ਹੁੰਦਾ ਵੀ ਕੋਈ ਬੱਚੇ ਇਹੋ ਜਿਹੇ ਆ ਜਿਹੜੇ ਪੜ੍ਹਨਾ ਚਾਹੁੰਦੇ ਆ, ਉਹਨਾਂ ਦੇ ਪੇਰੈਂਟਸ ਹੀ ਨਹੀਂ ਹਨਗੇ ਦੋਨੇ ਹੀ, ਮਾਂ ਵੀ ਹੈ ਨਹੀਂ ਵਿਚਾਰਿਆਂ ਦੇ, ਪਿਓ ਵੀ ਨਹੀਂ, ਪਿਓ ਦਾ ਵੀ ਸਾਇਆ ਹੈ ਨਹੀਂ। ਤਾਂ ਉਹਨਾਂ ਬੱਚਿਆਂ ਦੀ ਜਿਵੇਂ ਫੀਸ ਦੀ ਕੋਈ ਟਰਬਲ ਹੈ, ਤਾਂ ਜੇ ਕੋਈ ਬੱਚਾ ਸਪੋਰਟਸ ਦੇ ਵਿੱਚ ਚੰਗਾ ਹੈ, ਸਪੋਰਟਸ ਦੇ ਵਿੱਚ ਅਸੀਂ ਪਿਛਲੀ ਵਾਰ ਕਾਫੀ ਕਾਲਜ ਦੀ ਆਪਣੇ ਜਿਹੜੇ ਹਨਗੇ ਐਮਐਲਏ ਸਾਹਿਬਾਨ ਤੇ ਉਹਨਾਂ ਨੂੰ ਕਹਿ ਕੇ ਮਦਦ ਕਰਵਾਈ ਸੀ।
ਬਾਕੀ ਜਿੰਨੇ ਇੱਕ ਟੀਚਰ ਰੱਖਿਆ ਸੀਗਾ 2000 ਰੁਪਏ ਪਰ ਮੰਥ ਦੇ ਉੱਤੇ ਬੱਚਿਆਂ ਨੂੰ ਪੜ੍ਹਾਉਣ ਆਪਣਾ ਸਪੋਰਟਸ ਦੇ ਵਿੱਚ ਐਕਟਿਵ ਸੀਗਾ ਉਹ, ਉਹਦੀ ਫੀਸ ਦਿੰਦੇ ਸੀਗੇ ਅਸੀਂ। ਇਸ ਤਰ੍ਹਾਂ ਨਾਲ ਕਈ ਤਰ੍ਹਾਂ ਦੇ ਜਿਹੜੇ ਸਮਾਜ ਸੁਧਾਰ ਦੇ ਜਾਂ ਇਹਦੇ ਕੰਮ ਹੈ, ਉਹ ਕਰਦੀ ਹੈ ਰੋਸ।
ਲੱਗਦਾ ਵੀ ਜਿਵੇਂ ਬਹੁਤ ਸਾਰੇ ਵਿਦਿਆਰਥੀ ਆਪਸ ਵਿੱਚ ਮਿਲਣ ਦਾ ਉਹਨਾਂ ਨੂੰ ਸਬੱਬ ਨਹੀਂ ਮਿਲਦਾ ਵੈਸੇ ਇਸ
ਹਾਂਜੀ, ਉਹ ਤਾਂ ਇੱਕ ਮੇਨ ਹੈ ਨਾ ਜੀ ਪਰਪਸ। ਉਹ ਪਰਪਸ ਇੱਕ ਮੇਨ ਪਰਪਸ ਇਕੱਠੇ ਕਰਨ ਦਾ ਹੈ, ਜਿਹੜੇ ਕੋਈ ਮਿਲ ਨਹੀਂ ਪਾਉਂਦੇ। ਤਾਂ ਅੱਜ ਮੈਂ ਦੇਖਿਆ ਕੋਈ ਬੰਦਾ 25 ਸਾਲਾਂ ਬਾਅਦ ਜਾਂ 30 ਸਾਲਾਂ ਬਾਅਦ ਮਿਲਿਆ ਸੀ, ਉਹਨੇ ਦੂਜੇ ਨੂੰ ਜੱਫੀ ਪਾਈ, ਉਹਦੇ ਪੈਰ ਤਾਂਹ ਚੱਕਤੇ, ਇੰਨੇ ਜੋਸ਼ ਨਾਲ ਮਿਲਿਆ। ਜਦੋਂ ਆਪਾਂ ਮਿਲਦੇ ਰਹਿੰਦੇ ਆ ਨਾ ਆਪਦੇ ਕਾਲਜਮੇਟ ਨੂੰ, ਜਿਵੇਂ ਸਾਡਾ ਇੱਥੇ ਬਠਿੰਡੇ 'ਚ ਰਹਿਣ ਲੱਗ ਗਿਆ ਕੋਈ ਬੰਦਾ, ਉਹ ਆਪਦੇ ਜਿਹੜੇ ਸਹਿਯੋਗੀ ਹੈ, ਸਹਿਪਾਠੀ ਹੈ, ਉਹਨਾਂ ਨੂੰ ਮਿਲ ਲੈਂਦਾ ਈਜ਼ੀਲੀ। ਉਹਨੂੰ ਨਹੀਂ ਇਹ ਗੱਲ ਬਹੁਤ ਜ਼ਿਆਦਾ ਵੱਡੀ ਲੱਗਦੀ। ਜਿਹੜਾ ਕੋਈ ਬੰਦਾ ਇੱਥੋਂ ਛੱਡ ਕੇ ਚਲਾ ਗਿਆ, 15 ਸਾਲਾਂ ਬਾਅਦ ਆਉਂਦਾ ਹੈ, ਕੋਈ ਫੋਰਨ ਚਲਾ ਗਿਆ, ਉਹ ਅੱਜ ਆਇਆ, ਉਹਨੂੰ ਕਿੰਨੇ ਬੰਦੇ ਮਿਲ ਲੈਂਦੇ ਆ।
ਜੀ ਸਰ, ਕੀ ਨਾਮ ਹੈ ਤੁਹਾਡਾ, ਕੀ ਨਾਮ ਹੈ?
ਸੁਰਜੀਤ ਸਿੰਘ, ਮੈਂ ਸਾਬਕਾ ਪ੍ਰਿੰਸੀਪਲ ਸਰਕਾਰੀ ਰਜਿੰਦਰਾ ਕਾਲਜ ਬਠਿੰਡਾ। ਅੱਜ ਬੜੀ ਖੁਸ਼ੀ ਦਾ ਦਿਨ ਹੈ ਕਿ ਅੱਜ ਰਜਿੰਦਰਾ ਦੀ ਫੁਲਵਾੜੀ ਇੱਥੇ ਇਕੱਤਰ ਹੋਈ ਹੈ। ਪੁਰਾਣੇ ਸਟੂਡੈਂਟ ਜਿਨ੍ਹਾਂ ਨੇ 1950 ਦੇ ਵਿੱਚ, 56 ਦੇ ਵਿੱਚ, ਉਹ ਤੋਂ ਬਾਅਦ ਪਾਸ ਆਊਟ ਕੀਤੀ ਹੈ, ਉਹ ਸਾਰੇ ਆਪਣੀਆਂ ਯਾਦਾਂ ਤਾਜ਼ੀਆਂ ਕਰਨ ਲਈ ਅੱਜ ਇਕੱਤਰ ਹੋਏ ਨੇ। ਮੇਰੇ ਲਈ ਹੋਰ ਵੀ ਖੁਸ਼ੀ ਵਾਲੀ ਗੱਲ ਹੈ, ਕਿਉਂਕਿ ਜਦੋਂ ਅਸੀਂ ਸ਼ੁਰੂ ਕੀਤਾ ਸੀ ਤਾਂ ਥੋੜ੍ਹੇ ਬੱਚਿਆਂ ਤੋਂ ਸ਼ੁਰੂ ਕੀਤਾ ਸੀ, ਪੁਰਾਣੇ ਵਿਦਿਆਰਥੀਆਂ ਤੋਂ ਸ਼ੁਰੂ ਕੀਤਾ ਸੀ। ਪਹਿਲਾਂ 50, 60, 70, 100, ਅੱਜ 500 ਦੇ ਉੱਪਰ ਵੀ ਟੱਪ ਰਹੇ ਨੇ। ਬੜੀ ਖੁਸ਼ੀ ਵਾਲੀ ਗੱਲ ਹੈ, ਕਿਉਂਕਿ ਯਾਦਾਂ ਦੇ ਸਹਾਰੇ ਹੀ ਜ਼ਿੰਦਗੀ ਜੀ ਜਾ ਸਕਦੀ ਹੈ ਤੇ ਅੱਜ ਜੀ ਰਹੇ ਹਾਂ। ਜੋ ਵੀ ਆ ਰਿਹਾ ਇੱਕ ਸਟੂਡੈਂਟ ਦੇ ਰੂਪ ਦੇ ਵਿੱਚ ਆ ਰਿਹਾ ਹੈ, ਭਾਵੇਂ ਉਹ ਉਮਰ ਦੇ ਵਿੱਚ ਉਹਨਾਂ ਦੇ ਵਾਲ ਕਾਲੇ ਨੇ, ਚਿੱਟੇ ਨੇ, ਬੁਢੇਪਾ ਉਹਨਾਂ ਤੇ, ਪਰ ਰਜਿੰਦਰਾ ਦੇ ਵਿੱਚ ਇੱਕ ਸਟੂਡੈਂਟ ਦੇ ਵੇਸ ਤੇ ਆ ਰਹੇ ਨੇ। ਮੇਰੇ ਲਈ ਖੁਸ਼ੀ ਦੀ ਗੱਲ ਹੈ, ਉਹਨਾਂ ਲਈ ਖੁਸ਼ੀ ਦੀ ਗੱਲ ਹੈ।
ਕਾਲਜ ਕਦੋਂ ਸ਼ੁਰੂ ਹੋਇਆ ਸੀ?
ਇਹ ਕਾਲਜ ਦੇ ਵਿੱਚ ਜਦੋਂ ਵੀ ਕਾਲਜ ਬਣਿਆ, ਇੱਥੇ ਆਇਆ ਕਾਲਜ, ਉਦੋਂ ਤੋਂ ਜਿਹੜੀ ਰੋਸ ਜਿਹੜੀ ਹੈ ਉਹ ਕੰਮ ਕਰਦੀ ਆ ਰਹੀ ਹੈ, ਪਰ ਜ਼ਿਆਦਾ ਐਕਟਿਵ ਅਸੀਂ ਜਦੋਂ 1921 ਦੇ ਵਿੱਚ ਕੀਤੀ, 21 ਦੇ ਵਿੱਚ ਕਰਕੇ ਉਦੋਂ ਬਾਅਦ ਅਸੀਂ ਫੰਕਸ਼ਨ ਸ਼ੁਰੂ ਕੀਤੇ। ਫੰਕਸ਼ਨ ਜਿਹੜੇ ਸੀਗੇ ਉਹ ਪਹਿਲਾਂ ਜਿਵੇਂ ਅਸੀਂ ਕਾਲਜ ਦਾ ਸਥਾਪਨਾ ਦਿਵਸ ਜਿਹੜਾ ਹੈਗਾ ਉਹ ਮਨਾਉਣੇ ਆ, ਉਹ ਮਨਾਉਣ ਦੇ ਨਾਲ ਨਾਲ ਅਸੀਂ ਲੋਹੜੀ ਮਨਾਉਣੇ ਆ, ਤਾਂ ਕਿ ਅਸੀਂ ਸਾਰੇ ਇਸ ਰਜਿੰਦਰਾ ਦੀ ਚੜ੍ਹਦੀ ਦੀ ਕਲਾ ਲਈ ਖੁਸ਼ੀਆਂ ਮਾਣ ਸਕੀਏ, ਅਰਦਾਸ ਕਰ ਸਕੀਏ।
ਕਿਹੜੇ ਸੰਨ ਦੀ ਸਥਾਪਨਾ ਹੋਈ ਸੀ ਰਜਿੰਦਰਾ ਕਾਲਜ ਦੀ?
ਰਜਿੰਦਰਾ ਕਾਲਜ ਦੇ ਵਿੱਚ ਜਿਹੜੀ ਸਥਾਪਨਾ ਹੋਈ ਹੈ, 1903 ਦੇ ਵਿੱਚ ਇਹ ਹੋਈ ਹੈ। ਪਹਿਲਾਂ ਸਕੂਲ ਦੇ ਰੂਪ ਦੇ ਵਿੱਚ ਚੱਲਦਾ ਸੀਗਾ, ਹੌਲੀ ਹੌਲੀ ਇਹ ਜਿਹੜਾ ਹੈਗਾ ਉੱਪਰ ਰੂਪ ਧਾਰਦਾ। ਪਹਿਲਾਂ ਇੱਕ ਸਕੂਲ ਦੇ ਵਿੱਚ ਸੀ, ਫਿਰ ਇੱਥੇ ਆਇਆ। ਇੱਥੇ ਆ ਕੇ ਆਪਣੇ ਇਲਾਕੇ ਦੀ ਇੱਕ ਜਿਹੜੀ ਮਹਾਨ ਜਿਹੜਾ ਕਾਲਜ ਹੈ, ਇੱਥੇ ਇਲਾਕੇ ਦੀਆਂ ਸਾਰੀਆਂ ਹੀ ਜਿਹੜੇ ਜਿੰਨੇ ਵੀ ਪਰਿਵਾਰ ਹੈ, ਪਹਿਲਾਂ ਰਜਿੰਦਰਾ ਕਾਲਜ ਨੂੰ ਪਹਿਲ ਦਿੰਦੇ ਨੇ। ਤੇ ਇੱਥੇ ਮੈਰਿਟ ਜਿਹੜੀ ਹੈ ਹਮੇਸ਼ਾ ਉੱਪਰ ਰਹਿੰਦੀ ਹੈ। ਕਿਤੇ ਵੀ ਮੈਰਿਟ ਆਪਾਂ ਦੇਖਿਆ ਨਹੀਂ, ਮੈਰਿਟ ਤੋਂ ਬਿਨਾਂ ਕੋਈ ਬੱਚਾ ਭਰਤੀ ਨਹੀਂ ਕੀਤਾ ਜਾਂਦਾ ਇੱਥੇ। ਜਦੋਂ ਗੱਲ ਤੁਰਦੀ ਹੈ ਐਡਮਿਸ਼ਨ ਦੀ, ਤਾਂ ਜਿੰਨਾ ਚਿਰ ਰਜਿੰਦਰਾ ਕਾਲਜ ਦੀਆਂ ਐਡਮਿਸ਼ਨਾਂ ਖਤਮ ਨਹੀਂ ਹੁੰਦੀਆਂ, ਓਨਾ ਚਿਰ ਹੋਰ ਕਾਲਜ ਜਿਹੜੇ ਸਾਰੇ ਐਡਮਿਸ਼ਨਾਂ ਤੋਂ ਵਾਂਝੇ ਰਹਿੰਦੇ ਨੇ। ਸੋ ਮੈਂ ਜਿੱਥੇ ਮੈਨੂੰ ਮਾਣ ਮਿਲਿਆ ਰਜਿੰਦਰਾ ਕਾਲਜ ਦੇ ਪ੍ਰਿੰਸੀਪਲ ਹੋਣ ਦਾ, ਮੈਂ ਧੰਨਵਾਦ ਕਰਦਾ ਹਾਂ ਉਸ ਪਰਮਾਤਮਾ ਦਾ ਜਿਹਨੇ ਮੇਰੇ ਤੇ ਕਿਰਪਾ ਕੀਤੀ।